ਕੀ ਕਹਿਣਾ ਚਾਹੁੰਦੇ ਹੋ? ਇਸ ਸਰਕਾਰ ਨੂੰ ਚੁਣਿਆ ਵੀ ਤਾਂ ਅਸੀਂ ਸੀ ਵੋਟਾਂ ਪਾ ਕੇ।
ਨਹੀਂ ਜੀ, ਇਹ ਜਿੱਦਾਂ ਦੁਆਬਾ ਸ਼ੁਰੂ ਤੋਂ ਹੀ ਜਾਗਰੂਕ ਆ, ਦੁਆਬੇ ਵਾਲੇ ਥੋੜਾ ਜਿਹਾ ਜਿੱਦਾਂ ਮਤਲਬ ਨਾ ਸਮਝ ਜਾਂਦੇ ਇਹਨਾਂ ਦੀਆਂ ਚਾਲਾਂ ਨੂੰ, ਤੇ ਸਾਡੇ ਜਿਹੜੇ ਮਾਲਵੇ ਵਾਲੇ ਵੀਰ ਉਹ ਥੋੜੇ ਭੋਲੇ ਆ, ਤੇ ਉਹ ਜਿੱਦਾਂ ਛੇਤੀ ਜ਼ਿਆਦਾ ਇਹਨਾਂ ਦੇ ਗੱਲਾਂ ਵਿੱਚ ਆ ਗਏ ਸੀ, ਤੇ ਇਸ ਵੇਲੇ ਵਿਚਾਰੇ ਮੱਥੇ 'ਚ ਹੱਥ ਵੀ ਜ਼ਿਆਦਾ ਉਹੀ ਮਾਰ ਰਹੇ ਆ, ਤੇ ਨੁਕਸਾਨ ਤਾਂ ਸਾਰਿਆਂ ਦਾ ਹੋ ਰਿਹਾ, ਪਰ ਇਦਾਂ ਵੀ ਇਹਨਾਂ ਨੇ ਉਹ ਗੱਲਾਂ ਵਿੱਚ ਉਲਝਾ ਲਿਆ ਸੀ ਉਦੋਂ, ਤਾਂ ਕਰਕੇ ਇਹਨਾਂ ਦੀ ਸਰਕਾਰ ਬਣ ਗਈ। ਪਰ ਹੁਣ ਲੋਕਾਂ ਨੂੰ ਸਾਰਾ ਕੁਝ ਸਾਹਮਣੇ ਆ ਰਿਹਾ ਆ, ਇਹਨਾਂ ਨੂੰ ਵੀ ਪਤਾ ਲੱਗ ਜਾਣਾ ਵੀ ਜਦੋਂ ਆਹ ਇਲੈਕਸ਼ਨ ਹੋਣੀ ਆ ਨਾ, ਇਹਨਾਂ ਨੂੰ ਸਾਰਾ ਕੁਝ ਪਤਾ ਇਹਨਾਂ ਨੂੰ ਦਿਸਣ ਲੱਗ ਪਿਆ ਵੀ ਗਾਂਹ ਸਾਡੀ ਸਰਕਾਰ ਨਹੀਂ ਹੋਣੀ। ਇਸੇ ਕਰਕੇ ਹੀ ਇਹ ਜਿਹੜੇ ਆ ਹੁਣ ਇਦਾਂ ਦੀਆਂ ਚੀਜ਼ਾਂ ਕਰਕੇ ਤੇ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਆਪਣੀਆਂ ਜੇਬਾਂ ਭਰ ਰਹੇ ਆ।
ਹਾਂ, ਪਰ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਰਜ਼ੀ ਤੋਂ ਬਗੈਰ ਜ਼ਮੀਨ ਨਹੀਂ ਲਈ ਜਾਊਗੀ, ਮਤਲਬ ਜਿਹੜਾ ਕਿਸਾਨ ਦੇਣਾ ਚਾਹੂਗਾ ਉਹਦੀ ਹੀ ਜ਼ਮੀਨ ਅਸੀਂ ਇਸ ਸਕੀਮ ਦੇ ਤਹਿਤ ਲੈ ਕੇ ਆਵਾਂਗੇ। ਉਹ ਤਾਂ ਇਦਾਂ ਵੀ ਕਹਿ ਰਹੇ ਨੇ।
ਉਹਦੇ ਮਗਰ ਮੈਂ ਇਹਨਾਂ ਦੀ ਮਨਸਾ ਦੱਸ ਦਿੰਦਾ ਜੀ। ਜਦੋਂ ਨਾ ਕਿਸੇ ਬੰਦੇ ਨੂੰ ਖੜੇ ਹੋਣ ਲਈ ਆਪਾਂ ਜਗ੍ਹਾ ਦੇ ਦਈਏ, ਉਹ ਲੰਮਾ ਫੇਰ ਆਪੇ ਹੀ ਪੈ ਜਾਂਦਾ ਹੁੰਦਾ ਹੌਲੀ ਹੌਲੀ ਥਾਂ ਬਣਾ ਕੇ। ਇਹ ਚਾਹੁੰਦੇ ਕਿਸੇ ਤਰੀਕੇ ਨਾਲ ਸਾਨੂੰ ਇੱਕ ਵਾਰੀ ਪੈਰ ਰੱਖਣ ਨੂੰ ਥਾਂ ਮਿਲ ਜਾਵੇ, ਤੇ ਮੁੜ ਕੇ ਤਾਂ ਅਸੀਂ ਜਦੋਂ ਇੱਕ ਵਾਰੀ ਖੜ ਗਏ ਜਾ ਕੇ, ਫੇਰ ਤਾਂ ਅਸੀਂ ਆਪ ਹੀ ਤੰਤਰ ਬੰਤਰ ਦੇ ਨਾਲ, ਧੱਕੇ ਦੇ ਨਾਲ ਸਾਰਾ ਕੁਝ ਹੜੱਪ ਕਰ ਲੈਣਾ ਹਨਾ। ਪਰ ਪੰਜਾਬ ਦੇ ਲੋਕ ਜਿਹੜੀ ਆਪਣੀਆਂ ਬਜ਼ੁਰਗਾਂ ਤੋਂ ਚੱਲੀਆਂ ਆਉਂਦੀਆਂ ਜ਼ਮੀਨਾਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਬੋਲਦਾ ਨਾ ਹਲ ਵਾਹ ਕੇ ਬਣਾਈਆਂ ਸੀ, ਤੇ ਦੇਖ ਲਓ ਵੀ ਪਹਿਲਾਂ ਕਿੰਨੀ ਕੁ ਆਬਾਦੀ ਹੁੰਦੀ ਹੁੰਦੀ ਸੀ, ਮਤਲਬ ਜਿੱਦਾਂ ਫਸਲ ਹੁੰਦੀ ਹੁੰਦੀ ਸੀ, ਤੇ ਆਬਾਦੀ ਆਪਣੀ ਜਿਹੜੀ ਸੀਗੀ ਹਰੇਕ ਘਰ ਵਿੱਚ ਪੰਜ ਪੰਜ ਸੱਤ ਸੱਤ ਬੱਚੇ ਹੁੰਦੇ ਸੀ। ਹੁਣ ਆਬਾਦੀ ਵੀ ਘਟ ਗਈ ਆ, ਪਰ ਜਿਹੜੇ ਸਾਡੇ ਬਜ਼ੁਰਗਾਂ ਨੇ ਉਦੋਂ ਮਿਹਨਤਾਂ ਕੀਤੀਆਂ ਸੀ, ਸਵੇਰ ਨੂੰ 4 ਵਜੇ ਉੱਠ ਕੇ ਹਲ ਵਾਹੁੰਦੇ ਹੁੰਦੇ ਸੀ ਬੋਲਦਾ ਨਾ, ਉਹ ਚੀਜ਼ਾਂ ਅਸੀਂ ਮਤਲਬ ਕਿਤੇ ਇਹਨਾਂ ਨੂੰ ਇਦਾਂ ਭੰਗ ਦੇ ਪਾੜੇ ਦਿੱਲੀ ਵਾਲਿਆਂ ਨੂੰ ਦੇਣ ਦੇ ਦਈਏ, ਇਦਾਂ ਨਹੀਂ। ਜਿੰਨਾ ਚਿਰ ਸਾਡੇ ਸਾਹ ਵਿੱਚ ਸਾਹ ਆ, ਅਸੀਂ ਆਖਰੀ ਸਾਹ ਤੱਕ ਇਸ ਪਾਲਿਸੀ ਦਾ ਵਿਰੋਧ ਕਰਦੇ ਹਾਂ, ਲੜਾਂਗੇ ਤੇ ਕਿਸੇ ਵੀ ਕੀਮਤ ਉੱਤੇ ਆਪਣੀਆਂ ਜ਼ਮੀਨਾਂ ਨਹੀਂ ਦੇਵਾਂਗੇ। ਭਾਵੇਂ ਅੱਜ ਇਹਨਾਂ ਨੇ 6 ਪਿੰਡਾਂ ਦੀਆਂ ਜ਼ਮੀਨਾਂ ਦਾ ਕਿਹਾ ਆ ਸਾਡੇ ਏਰੀਏ ਵਿੱਚ, ਪਰ ਅਸੀਂ ਇਹ ਗੱਲ ਕਹਿ ਦੇਣਾ ਚਾਹੁੰਦੇ ਹਾਂ ਭਗਵੰਤ ਮਾਨ ਸਿੰਘ ਨੂੰ ਵੀ ਭਗਵੰਤ ਸਿਆਂ, ਸਾਨੂੰ ਆਪਣੀਆਂ ਜਾਨਾਂ ਵੀ ਕੁਰਬਾਨ ਕਰਨੀਆਂ ਹੋਈਆਂ ਨਾ, ਜੇ ਆਉਣਾ ਹੋਇਆ ਤੇ ਭਾਈ ਬੰਦੂਕਾਂ ਨਾਲ ਲੈ ਕੇ ਆਈਓ, ਪਹਿਲਾਂ ਸਾਡੇ ਗੋਲੀਆਂ ਮਾਰਿਓ ਤੇ ਮੁੜ ਕੇ ਤੁਸੀਂ ਜ਼ਮੀਨਾਂ ਜਿਹੜੀਆਂ ਲੈਣੀਆਂ ਲੈ ਲਈਓ। ਜੇ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਦਾ ਤੈਨੂੰ ਇੰਨਾ ਹੀ ਚਾਅ ਆ ਨਾ, ਤੇ ਤਾਂ ਕਿਹਾ ਮੈਂ ਤੈਨੂੰ ਇਹ।
ਜੀ, ਭਾਜਪਾ ਦੇ ਵੱਲੋਂ ਵੀ ਹੁਣ ਇਸ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿੰਦੇ ਹੋ?
ਉਹ ਵੀ ਇਦਾਂ ਹੋਣਾ ਨਾ, ਅੱਗੇ ਇਦਾਂ ਸੀ ਵੀ ਜਿੱਥੇ ਭਾਜਪਾ ਦੀ ਵੱਡੇ ਘਰਾਣਿਆਂ ਨਾਲ ਸੈਟਿੰਗ ਹੋ ਜਾਂਦੀ ਸੀ ਤੇ ਉਹ ਕਹਿੰਦੇ ਸੀ ਆਹ ਪਾਲਿਸੀ ਬਹੁਤ ਚੰਗੀ, ਆਹ ਪਾਲਿਸੀ। ਹੁਣ ਮੈਨੂੰ ਲੱਗਦਾ ਵੀ ਕੇਜਰੀਵਾਲ ਹੁਣਾਂ ਦੀ ਉੱਤੇ ਸੈਟਿੰਗ ਹੋ ਗਈ ਵੱਡੇ ਘਰਾਣਿਆਂ ਨਾਲ, ਉਹ ਤਾਂ ਕਰਕੇ ਕਹਿੰਦੇ ਹੋਣੇ ਵੀ ਸਾਨੂੰ ਹਿੱਸਾ ਨਹੀਂ ਮਿਲਣਾ, ਚਲੋ ਰੌਲਾ ਪਾ ਕੇ ਲੋਕਾਂ ਦੇ ਹਮਦਰਦੀ ਤੇ ਜਿੱਤ ਲਓ। ਉਹ ਹੈਗੇ ਸਾਰੇ ਇਹ ਕੱਟੇ ਵੱਢੇ ਇੱਕ ਹੀ ਆ, ਸਭ ਨੂੰ ਆਪਣੀਆਂ ਜੇਬਾਂ ਭਰਨਾ ਮਤਲਬ ਆ। ਤੁਸੀਂ ਆਪ ਦੇਖੋ, ਸਾਡਾ ਦੇਸ਼ ਦਿਨੋਂ ਦਿਨ ਗਰੀਬ ਹੋ ਰਿਹਾ ਆ, ਤੇ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਸਾਡੇ ਮੰਤਰੀ ਸੰਤਰੀ ਆ, ਇਹ ਕਿੱਦਾਂ ਅਮੀਰ ਹੋ ਰਹੇ ਆ? ਕਹਿਣ ਦਾ ਭਾਵ ਇਹ ਆ ਭਾਈ, ਇਹਨਾਂ ਦੀਆਂ ਨੀਤਾਂ ਮਾੜੀਆਂ ਆ, ਇਹ ਆਉਂਦੇ ਹੀ ਸਾਨੂੰ ਲੁੱਟਣ ਆ। ਇਹ ਸਾਡੇ ਭਲੇ ਲਈ ਦੱਸੋ ਲੈ ਕੇ ਕੀ ਆਉਂਦੇ ਆ? ਇਹ ਕਿਸੇ ਦੇ ਭਲੇ ਨਹੀਂ ਆਉਂਦੇ, ਇਹ ਸਾਨੂੰ ਲੁੱਟਣ ਲਈ ਗੱਲਾਂ ਵਿੱਚ ਲੈ ਕੇ ਲੋਕਾਂ ਨੂੰ ਸਰਕਾਰਾਂ ਬਣਾ ਲੈਂਦੇ ਆ, ਤੇ ਮੁੜ ਕੇ ਜੋ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ।
ਜੀ, ਅੱਜ ਦਾ ਜਿਹੜਾ ਇਹ ਟਰੈਕਟਰ ਮਾਰਚ ਦੱਸਿਆ ਜਾ ਰਿਹਾ, ਇੱਕ ਤਰ੍ਹਾਂ ਟ੍ਰੇਲਰ ਆ, ਹਨਾ? ਅੱਗੇ ਕੀ ਪਲੈਨਿੰਗ ਆ ਜੇਕਰ ਸਰਕਾਰ ਵਿਚਾਰ ਚਰਚਾ ਨਹੀਂ ਕਰਦੀ ਇਸ ਵਿਸ਼ੇ ਤੇ?
ਇਦੂੰ ਬਾਅਦ ਚ ਅਸੀਂ ਨਾ ਜਿੱਦਾਂ ਮੀਟਿੰਗ ਕਰਾਂਗੇ ਸਾਰੀਆਂ ਯੂਨੀਅਨਾਂ ਨਾਲ, ਇਕੱਠੇ ਆਗੂ ਬਹਿ ਕੇ ਕੋਈ ਜਿੱਦਾਂ ਠੋਸ ਸਿੱਟੇ ਉੱਤੇ ਕੋਈ ਫੈਸਲਾ ਲਵਾਂਗੇ, ਜਿਹਦੇ ਨਾਲ ਅਸੀਂ ਸਰਕਾਰ ਦੀ ਪਿੱਠ ਲਵਾ ਸਕੀਏ, ਕਿਉਂਕਿ ਅਸੀਂ ਕਿਸੇ ਵੀ ਕੀਮਤ ਉੱਤੇ ਆਪਣੀਆਂ ਜ਼ਮੀਨਾਂ ਨਹੀਂ ਖੋਣੀਆਂ ਚਾਹੁੰਦੇ। ਉਸ ਟੌਪਿਕ ਉੱਤੇ ਅਜੇ ਸਾਡਾ ਫੈਸਲਾ ਹੋਣਾ ਬਾਕੀ ਆ। ਆ ਜਿਹੜਾ ਟਰੈਕਟਰ ਮੈਂ ਮਾਰਚ ਦਾ ਸੀਗਾ, ਇਹ ਅਸੀਂ ਮਿਲ ਕੇ ਸਾਰੀਆਂ ਯੂਨੀਅਨਾਂ ਨੇ ਤੈਅ ਕੀਤਾ ਸੀ। ਉਹਦੇ ਉੱਤੇ ਫੁੱਲ ਚੜਾਉਂਦੇ ਹੋਏ ਸਾਰੇ ਨੌਜਵਾਨ ਕਿਸਾਨ, ਸਾਡੀਆਂ ਬਜ਼ੁਰਗ ਮਾਵਾਂ ਭੈਣਾਂ, ਉਹਦੇ ਭੈਣਾਂ ਵੀ ਉੱਥੇ ਖੜੀਆਂ, ਉਹਨਾਂ ਦੀ ਵੀ ਬਾਈਟ ਲੈ ਲਿਓ। ਉਹ ਸਾਰੇ ਇਕੱਠੇ ਹੋ ਕੇ ਮਤਲਬ ਇਸ ਜਿਹੜਾ ਅਸੀਂ ਫੈਸਲਾ ਲਿਆ ਸੀ ਉਹਦੇ ਉੱਤੇ ਫੁੱਲ ਚੜਾ ਰਹੇ ਹਾਂ। ਤੇ ਅੱਜ ਆਪਣੇ ਘਰਾਂ ਵਿੱਚੋਂ ਬਾਹਰ ਨਿਕਲੇ ਆ, ਨੌਜਵਾਨੀ ਨਿਕਲੀ ਆ, 18 18 20 20 ਸਾਲ ਦੇ ਮੁੰਡੇ ਆਪਣੇ ਟਰੈਕਟਰ ਲੈ ਕੇ ਆਪ ਮੁਹਾਰੇ ਇਸ ਮਾਰਚ ਵਿੱਚ ਜਿਹੜਾ ਹਿੱਸਾ ਲੈਣ ਆਏ ਆ। ਸੋ ਕਿਉਂਕਿ ਉਹਨਾਂ ਨੂੰ ਪਤਾ ਆ ਵੀ ਜੇ ਸਾਡੀ ਜ਼ਮੀਨ ਚੱਲ ਗਈ ਤੇ ਸਾਡੇ ਪੱਲੇ ਕੀ ਰਹਿਣਾ? ਪੈਸੇ ਤਾਂ ਅਸੀਂ ਸਾਲ, 2 ਸਾਲ, 3 ਸਾਲ ਵਿੱਚ ਖਾ ਲਵਾਂਗੇ, ਮੁੜ ਕੇ ਅਸੀਂ ਕਿੱਥੇ ਜਾਣਾ?